ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਕਹਿੰਦੇ ਵੀ ਅਮ, ਕਿਆ ਕਹਿੰਦੇ ਵੀ ਮੈਂ ਹੁਣ ਤੁਹਾਨੂੰ ਕਿੱਦਾਂ ਗੱਲ ਸਮਝਾਵਾਂ। ਇੱਕ ਤਾਂ ਦੇਖੋ ਜੀ ਅੱਜ ਮੌਸਮ ਵਧੀਆ ਖੁੱਲ ਗਿਆ, ਕੱਲ੍ਹ ਨੂੰ ਵੀ ਅਰਦਾਸਾਂ ਬੇਨਤੀਆਂ ਪਰਮਾਤਮਾ ਅੱਗੇ ਆਈਆਂ ਵੀ ਹੋਰ ਖੁੱਲ ਜਵੇ ਤੇ ਇਕੱਲਾ ਬੰਦਾ ਕਿੱਧਰ ਕਿੱਧਰ ਨੂੰ ਜਾਵੇ। ਇਸ ਕਰਕੇ ਮੈਂ ਸਰਦਾਰ ਜੀ ਨੂੰ ਪਹਿਲਾਂ ਹੀ ਕਹਿੰਦੀ ਸੀ ਛੇ ਸੱਤ ਦਿਨ ਪਹਿਲਾਂ ਵੀ ਇੱਕ ਲਿਸਟ ਬਣਾ ਲਓ ਵੀ ਤੁਸੀਂ ਕਿਹੜੇ ਦਿਨ ਕਿਆ ਕਿਆ ਕੁਝ ਕਰਨਾ, ਸੀਕੁਐਂਸ ਵਾਈਜ਼ ਬਣ ਜਾਣਾ ਵੀ ਤੁਹਾਨੂੰ ਬਹੁਤ ਸੌਖਾ ਹੋ ਜਾਣਾ। ਤੇ ਹੁਣ ਜਿਹੜਾ ਉਹ ਮੇਰੇ ਪੈਰ 'ਚ ਪੇਨ ਸੀ, ਉਹਦਾ ਇੱਕ ਇੰਜੈਕਸ਼ਨ ਲੱਗਣਾ ਸੀ, ਉਹ ਲਗਵਾਉਣ ਆਏ ਸੀ ਤੇ ਹਲੇ ਡਾਕਟਰ ਕੋਲ ਰਸ਼ ਸੀਗਾ ਥੋੜਾ ਜਿਹਾ ਤੇ ਥੋੜੀ ਜਿਹੀਆਂ ਦੋ ਕੁ ਸਬਜ਼ੀਆਂ ਰਹਿੰਦੀਆਂ ਸੀ, ਇੱਕ ਤਾਂ ਉਹ ਲੈਣੀ ਹੈ ਜੀ, ਇਸ ਕਰਕੇ ਰੋਪੜ ਪਹੁੰਚ ਚੁੱਕੇ ਆ। ਤੇ ਆਪਣੀ ਦੀਦੀ ਆ ਇੱਕ ਮੀਤ ਦੀਦੀ, ਉਹਨਾਂ ਨੂੰ ਪਿਕਅਪ ਕਰਨਾ ਹੈ। ਉਹ ਭਾਈ ਉਹ ਵੀ ਕਹਿੰਦੇ ਕਹਿੰਦੇ ਵੀ ਰੌਣਕ ਮੇਲਾ ਲੱਗਿਆ ਹੋਇਆ ਵੀ ਮੈਂ ਕਿੱਦਾਂ ਪਿੱਛੇ ਰਹਿ ਜਾਵਾਂ। ਤੇ ਦੂਸਰੀ ਗੱਲ ਆਏ ਆ ਵੀ ਬਿਸਤਰੇ ਵਗੈਰਾ ਵੀ ਲੈਣੇ ਆ, ਕਿਉਂਕਿ ਪਹਿਲੇ ਜ਼ਮਾਨੇ ਦੇ ਵਿੱਚ ਸਰ ਤੁਸੀਂ ਸੁਣਿਆ ਕਹਿੰਦੇ ਸੀਗੇ ਮੰਜੇ ਬਿਸਤਰੇ ਇਕੱਠੇ ਕਰਨ ਚੱਲੇ ਆ।
ਹਾਂ ਬਿਲਕੁਲ।
ਤੁਸੀਂ ਕਦੇ ਕੀਤੇ ਆ?
ਹਾਂ, ਮੈਂ ਮੈਨੂੰ ਯਾਦ ਆ, ਆਪਣੇ ਉਰੇ ਤਾਂ ਨਹੀਂ ਚੱਲ ਕਰੇ ਕਿਉਂਕਿ ਜਦ ਦੀਦੀ ਘਰਾਂ ਦੇ ਵਿਆਹਾਂ ਨੂੰ
ਹੂੰ ਹੂੰ
ਟਾਈਮ ਟੂ ਟਾਈਮ ਆ ਹੁੰਦਾ ਰਿਸ਼ਤੇਦਾਰਾਂ ਦੇ ਤੇ ਹਨਾ।
ਹੂੰ ਹੂੰ
ਬਾਕੀ ਮੈਂ ਉੱਥੇ ਗਿਆ ਹੋਇਆ ਤਾ ਬੂਆ ਕੋਲ ਇੱਕ ਵਾਰ, ਹਰੀ ਹਰੀਪੁਰ ਵਾਲੀ ਬੂਆ ਕੋਲ, ਛੋਟੀ ਬੂਆ ਕੋਲ, ਉੱਥੇ ਅਸੀਂ ਜ਼ਰੂਰ ਕਰੇ ਤੇ ਉੱਥੇ ਬੂਆ ਦੀ ਕੁੜੀ ਦਾ ਵਿਆਹ ਤਾ, ਉੱਥੇ ਕਰੇ ਤੇ ਅਸੀਂ ਇਕੱਠੇ।
ਅੱਛਾ ਜੀ, ਓਕੇ, ਹੂੰ, ਓਕੇ, ਅੱਛਾ। ਕਿੰਨਾ ਮਜ਼ਾ ਆਉਂਦਾ ਦੇਖ ਲਓ ਕਰਨੇ ਆਉਂਦਾ, ਨਿਸ਼ਾਨੀ ਲਾਉਣੀ ਆ ਫਿਰ ਹਨਾ ਮੰਜੇ ਤੇ ਵੀ ਉਹਨਾਂ ਦਾ ਮੰਜਾ ਹੈ, ਉਹਨਾਂ ਦਾ ਬਿਸਤਰਾ ਏ।
ਹਾਂ ਹਾਂ ਹਾਂ, ਕਈ ਕਈ ਪਿੰਡਾਂ 'ਚ ਹੁਣ ਗੁਰ ਹੁਣ ਤਾਂ ਚਲੋ ਪਤਾ ਨਹੀਂ, ਕਈ ਪਿੰਡਾਂ 'ਚ ਗੁਰਦੁਆਰਿਆਂ ਵਿੱਚ ਉਹਨਾਂ ਨੇ ਮੰਜੇ ਬਿਸਤਰੇ ਲਿਆਂਦੇ ਵੇ ਹੁੰਦੇ ਆ ਵੀ ਭਾਈ ਗੁਰਦੁਆਰੇ ਤੋਂ ਹੀ ਲੈ ਜਾਓ, ਗੁਰਦੁਆਰੇ 'ਚ ਛੱਡ ਆਓ, ਜਿੱਦਾਂ ਆਪਾਂ ਭਾਂਡੇ ਲਿਆਂਦੇ ਗੁਰਦੁਆਰੇ ਤੇ, ਉਹ ਸਿਸਟਮ।
ਹੈਂ। ਹੂੰ, ਹਾਂ ਹਾਂ, ਇਹ ਗੱਲ ਹੈਗੀ ਆ।
ਹਾਂ
ਠੀਕ ਹੈ ਸਰ। ਆ ਦੇਖੋ, ਆ ਕੁੜੀ ਨੇ ਕੁੜਤਾ ਪਾਇਆ ਵਾ ਨਾ, ਇਹੋ ਜਿਹਾ ਕੁੜਤਾ ਦੇਖੋ, ਥੱਲੇ ਨੂੰ ਬਲੈਕ ਕਲਰ ਦੀ ਨੇ ਇਨਰ ਪਾਈ ਵੀ, ਤਾਂ ਕਹਿੰਦੀ ਸੀ ਮੈਂ।
ਹਾਂ, ਉਹ ਤਾਂ ਹੈ।
ਚਲੋ ਜੀ ਹੁਣ ਨਾ ਸਾਰੇ ਰੋਪੜ ਦੇ ਵਿੱਚੋਂ ਇੱਥੇ ਵੀਰ ਕੋਲ ਇੱਕ ਸਸਤੀ ਸਬਜ਼ੀਆਂ ਮਿਲਦੀਆਂ ਹਨਾ, ਅਸੀਂ ਉੱਥੇ ਪਹੁੰਚੇ ਹੋਏ ਆ।
ਹੂੰ
ਸੋ ਨਿਕਲਦੇ ਹਾਂ ਜੀ ਬਾਹਰ, ਕਰਦੇ ਹਾਂ ਜੀ, ਦੇਖਦੇ ਹਾਂ ਵੀ ਕਿਆ ਕਿਆ ਕੁਝ ਲੈਣਾ ਅਸੀਂ, ਕਿਆ ਕਿਆ ਕੁਝ ਨਹੀਂ। ਸਰ ਲਿਸਟ ਕੱਢ ਲਓ ਪਹਿਲਾਂ,
ਲਿਸਟ ਤੋਂ ਪੰਗਾ ਪੈ ਗਿਆ, ਲਿਸਟ ਤਾਂ ਅੱਛਾ ਚੱਲ ਤੇਰੇ ਵਾਲੇ ਪਰ ਹੁਣ ਹੈਂ
ਫੋਨ 'ਚ ਹੈਗੀ ਆ ਹਨਾ, ਕੱਢ ਲਓ ਕੱਢ ਲਓ ਕੱਢ ਲਓ, ਕੋਈ ਨਹੀਂ ਫੇਰ ਨਿਕਲ ਜੂ ਵੀਡੀਓ। ਐਦਾਂ ਕੱਢ ਕੇ ਦੇਖੋ ਤੁਸੀਂ, ਲਓ WhatsApp ਤੇ ਖੋਲੋ ਖੋਲੋ, ਦੇਖ ਲਓ ਜੀ। ਆਹੀ ਗਲਤੀ ਜੇ ਸਾਤੇ ਹੁੰਦੀ ਮੇਤੇ ਜਾਂ ਦੀਦੀ ਤੇ, ਵਾਹਿਗੁਰੂ ਵਾਹਿਗੁਰੂ ਕਿੰਨੀਆਂ ਗਾਲਾਂ ਪੈਣੀਆਂ ਤੀਆਂ ਵੀ ਲਿਸਟ ਭੁੱਲ ਗਈਆਂ ਤੁਸੀਂ, ਕਰਨ ਕੀ ਆਈਆਂ ਇੱਥੇ।
ਕਾ ਕਾਹਦੀ ਗਲਤੀ ਕਾਹਦੀ? ਲਿਸਟ ਪਤਾ ਕਿਆ ਗੱਲ ਆ, ਲਿਸਟ ਉਹ ਉੱਥੇ ਰਹਿ ਗਈ ਸੌਦੇ ਵਾਲੇ ਬਾਈ ਕੋਲ, ਜਿਹਤੇ ਸੌਦੇ ਪਵਾਏ।
ਬਸ ਉੱਥੇ ਹੀ ਰਹੀ ਜਾਂਦੀ ਆ।
ਇੱਕ ਹੁਣ ਨਾ ਦਵਾਈ ਲੈ ਕੇ ਜਾਣੀ ਮੂੰਹ ਦੀ, ਮੂੰਹ ਪੱਕਿਆ ਹੋਇਆ, ਬੋਲ ਵੀ ਨਹੀਂ ਹੁੰਦਾ ਮੇਰੇ ਤੇ, ਬਹੁਤ ਤੰਗ ਜਿਹਾ ਹੋ ਕੇ ਬੋਲਦਾ ਮੈਂ।
ਨਾ ਯਾਰ, ਏਦਾਂ ਨਾ ਕਰੋ ਤੁਸੀਂ, ਦਵਾਈ ਲੈ ਲਓ, ਠੀਕ ਹੋ ਜੇ। ਕੱਲ ਪਕੌੜੇ ਵੀ ਤਾਂ ਖਾਣੇ ਆ।
ਹਾਂ।
ਜੱਟ ਦਾ ਕੱਲ ਬਰਥਡੇ ਵੀ ਆ ਭਾਈ।
ਹੂੰ।
ਬਾਬਾ ਜੀ ਲੰਬੀਆਂ ਉਮਰਾਂ ਬਖਸ਼ਣ, ਜਿਨ੍ਹਾਂ ਦੇ ਹੋਰਾਂ ਦੇ ਵੀ ਬਰਥਡੇ ਆ ਕੱਲ ਨੂੰ, ਅੱਜ ਪਰਸੋਂ ਚੌਥੇ, ਸਭ ਲੰਬੀਆਂ ਉਮਰਾਂ ਬਖਸ਼ਣ, ਆਪਣੇ ਮਾਲਕ ਬਖਸ਼ੇ ਉਹਨਾਂ ਨੂੰ।
ਹੂੰ। ਹੂੰ।
ਤੇ ਹੁਣ ਦੇਖਦੇ ਆ।
ਹੁਣ ਜਿਹੜੀ ਆਪਣੀ ਸਬਜ਼ੀ ਆ ਉਹ, ਇੱਕ ਮਿੰਟ, ਆਹ ਹੈ,
ਹੂੰ ਬੋਲੋ।
ਪਿਆਜ਼ ਲੈ ਆਂਦੇ, ਆਲੂ ਲੈ ਆਂਦੇ, ਟਮਾਟਰ ਲੈ ਆਂਦੇ, ਮਟਰ ਮਟਰ ਲੈ ਆਂਦੇ, ਪਾਲਕ ਰਹਿੰਦੀ ਆ, ਇੱਕ ਪਾਲਕ ਰਹਿਣੀ ਆ, ਤੇ ਉਹਤੇ ਬਾਅਦ ਗੋਭੀ ਲੈ ਆਂਦੀ।
ਹੂੰ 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 ਮਿਰਚਾਂ ਵੀ ਲੈਂਦੀਆਂ। ਹਾਂ, ਪਾਲਕ ਲੈਣੀ ਆ, ਲਿਆਂਦੀ।
ਨੰਬਰ ਦੋ ਪਰ ਲੈਣੇ ਆਪਣੇ ਨਿੰਬੂ, ਠੀਕ ਆ।
ਹੂੰ ਹੈਗੇ ਆ ਇਹਨਾਂ ਕੋਲ। ਹਾਂ
ਨੰਬਰ ਤਿੰਨ ਪਰ ਲੈਣੇ ਆ ਖੀਰੇ, ਠੀਕ ਹੈ।
ਹਾਂ
ਨੰਬਰ ਚਾਰ ਪਰ ਚੁਕੰਦਰ ਲੈਣੀ ਆ ਇੱਕ ਕਿੱਲੋ।
ਹੂੰ
ਨੰਬਰ ਪੰਜ ਪਰ ਲੈਣੀ ਆ ਗੋ ਸੌਰੀ ਮੂਲੀਆਂ।
ਹੂੰ
ਨੰਬਰ ਛੇ ਪਰ ਹਰੀਆਂ ਮਿਰਚਾਂ ਲੈ ਆਂਦੀਆਂ, ਗਾਜਰਾਂ ਵੀ ਲੈ ਆਂਦੀਆਂ, ਲਸਣ ਹੈਗਾ ਏ, ਤੇ ਅਦਰਕ ਹੈਗਾ ਏ, ਹਰਾ ਧਨੀਆ ਲੈਣਾ ਏ, ਠੀਕ ਹੈ।
ਹੂੰ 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 ਚਲੋ ਫਿਰ ਬਸ ਆਹੀ ਕੁਛ।
ਹਰ ਹਰੇ ਧਨੀਏ ਤੇ ਬਾਅਦ ਹਰਾ ਪੁਦੀਨਾ ਵੀ ਲਿਖਿਆ ਵਾ ਇਹਨਾਂ ਨੇ, ਜੇ ਹੋ ਜੇ ਹੋਇਆ ਤਾਂ ਲੈ ਜਾਂਗੇ, ਹਨਾ, ਨਹੀਂ ਨਾ ਸਹੀ ਫਿਰ।
ਪੁਦੀਨਾ ਦੇਖੋਣਾ ਹੈ ਮੌਸਮ ਚ। ਮਿੰਟ। ਹੂੰ ਹੂੰ
ਤੇ ਕਚਾਲੂ ਲੈਣੇ ਆ, ਸ਼ਿਮਲਾ ਮਿਰਚ ਲੈਣੀ ਆ,
ਕਚਾਲੂ, ਕਚਾਲੂ ਪਤਾ ਨੀ ਕਾਹਦੇ ਖਾਤਰ ਵਰਤਣੇ ਹੋਣੇ ਆ ਜੀ।
ਕਚਾਲੂ ਮਿਕਸ ਸਬਜ਼ੀ ਵਾਸਤੇ।
ਓਕੇ, ਆਪਾਂ ਕਦੇ ਨਹੀਂ ਪਾਏ, ਆਪਾਂ ਵੀ ਪਾ ਕੇ ਦੇਖੂਗੇ। ਮੈਂ ਮਿਕਸ ਸਬਜ਼ੀ ਬਣਾਉਣੀ ਆ ਜਦ।
ਹਾਂ, ਸ਼ਿਮਲਾ ਮਿਰਚ ਲੈਣੀ ਆ ਤੇ ਹੋਰ ਛੋਟੀ ਬੈਂਗਣੀ, ਮਸ਼ਰੂਮ।
ਤੁਸੀਂ ਅਚਾਰ ਲਿਆਏ ਸੀ? ਹਾਂ, ਅਚਾਰ ਲਿਆਂਦਾ ਤੁਸੀਂ, ਠੀਕ ਹੈ। ਤੇ ਚੌਲ ਕਿੱਥੇ ਤੋਂ ਲਏ ਹੋਣੇ ਆ ਫਿਰ ਤੁਸੀਂ? ਚੌਲ ਨਾ
ਚੌਲ ਤਾਂ ਬਿੱਲੂ ਬਾਈ ਨੂੰ ਫੋਨ ਕਰਦੇ ਆ, ਉਹਨੂੰ ਲਿਸਟ ਦਿੱਤੀ ਹੋਈ ਤੀ, ਕਿਆ ਪਤਾ ਉੱਦਾਂ ਤੋਲ ਕੇ ਰੱਖ ਲਏ ਹੋਵੇ, ਵਿੱਚ ਪਾਣੀ ਭੁੱਲ ਗਿਆ ਬਾਈ।
ਹੋ ਸਕਦਾ
ਪੈਸੇ ਵੀ ਨਹੀਂ ਮੈਂ ਦੇਖੇ, ਸ਼ਾਇਦ ਪੈਸੇ ਅਗਲੇ ਵਿੱਚ ਕਈ ਵਾਰ ਭੁਲੇਖਾ ਪੈ ਜਾਂਦਾ, ਲਾ ਲੈਂਦਾ ਅਗਲਾ, ਵਿੱਚ ਪਾਉਣਾ ਭੁੱਲ ਜਾਂਦਾ ਸਮਾਨ।
ਉਹਨਾਂ ਨੂੰ ਕਨਫਰਮ, ਉਹਨਾਂ ਤੋਂ ਕਨਫਰਮ ਕਰ ਲੈਂਦੇ ਆ।
ਇੱਕ ਵਾਰ ਫੋਨ ਇੱਕ ਵਾਰ ਫੋਨ ਕਰ ਲੈਂਦੇ ਆ ਬਾਈ ਨੂੰ।
ਵੈਸੇ ਉਹਨਾਂ ਨੇ ਤੁਹਾਨੂੰ ਬਿੱਲ ਤਾਂ ਦੇ ਦਿੱਤਾ ਹੋਣਾ, ਕਿੰਨੇ ਦਾ ਕਿਆ, ਕਿੰਨੇ ਦਾ ਕਿਆ, ਕਿੰਨੇ ਦਾ ਕਿਆ।
ਬਿੱਲ ਤਾਂ ਹੈਗਾ ਮੇਰੇ ਤੇ, ਹੁਣ ਦੇਖ ਨਹੀਂ ਨਾ ਹੋਇਆ।
ਨਹੀਂ ਆਹੋ, ਚਲੋ ਤਾਂ ਕੋਈ ਗੱਲ ਨਹੀਂ।
ਹਾਂ
ਚਲੋ ਫਿਰ ਉਤਰੋ, ਫਟਾਫਟ ਲਈਏ, ਹੋਰ ਕੰਮ ਵੀ ਬਥੇਰੇ ਕਰਨੇ ਆ ਜੀ।
ਹਾਂ।
ਚਲੋ ਠੀਕ ਆ ਜੀ, ਬਾਹਰ ਨਿਕਲਦੇ ਆ, ਫਿਰ ਮਿਲਦੇ ਆ।
ਹੂੰ।
ਸੋ ਲੋ ਭਾਈ, ਮਸ਼ਹੂਰ ਰੱਤੇ ਵਾਲਿਆਂ ਦੀ ਦੁਕਾਨ ਇੱਥੇ ਭਈ, ਇਹ ਇੱਥੇ ਖੜੇ ਆ ਜੀ ਅਸੀਂ। ਤੇ ਆ ਦੇਖੋ
ਵਧੀਆ ਕਿੰਨੇ ਜੀ?
ਸੰਤਰੇ ਵਗੈਰਾ।
ਤੇ ਉਹ ਕਰ ਦੋ ਫਿਰ ਸ਼ਿਮਲਾ ਮਿਰਚ ਆਇਓ ਵਧੀਆ।
ਹਾਂਜੀ, ਹਾਂ, ਸਾਫ ਹੀ ਹੈ ਵੀਰ।
ਤੇ
ਤੁਸੀਂ ਨਿੰਬੂ ਪਾ ਲਓ ਜਾਨੂ, ਨਿੰਬੂ ਪਾ ਲਓ ਜਾਨੂ, ਜਾਨੂ ਭਾਜੀ।
ਹੈਂ ਨਿੰਬੂ ਪਾ ਲੈਂਦਾ। ਬੈਂਗਣੀ ਵੀ ਹੈਗੀ ਬਾਈ ਵੀਰੇ?
ਬੈਂਗਣ ਬੈਂਗਣੀ ਪਈ ਦੀ ਸੜਕੀ।
<laughs>
ਮੈਂ ਤੇ ਵਾਸੀ ਨਹੀਂ, ਮੇਰੇ ਤੇ ਆਵੇ ਨਹੀਂ ਚੱਲਦਾ ਮੈਨੂੰ। ਦੋ ਦਿਨ ਹੋ ਗਏ ਮੇਰੇ ਤੇ ਨਹੀਂ ਚੱਲਦਾ।
ਹਾਂ
ਮੈਂ ਤਾਂ ਚਕਾ ਤੇ ਹੁਣ ਸਵੇਰੇ ਮੈਂ ਤਾਂ ਮੈਂ ਲੈ ਜਾ ਆਂਟੀ, ਮੈਂ ਇੱਥੇ ਆਂਦੀ ਵੀ ਆਇਆ ਵਾਲੀ, ਮੈਂ ਲੈ ਜਾ। ਹੈਂ, ਮੈਨੂੰ ਆਦਤ ਹੀ ਨਹੀਂ ਵੇਚਣੇ ਦੀ ਸ਼ੁਰੂ ਤੋਂ।
ਹਾਂ, ਨਹੀਂ ਚਲੋ ਉਹ ਤਾਂ ਹਾਂ।
ਉਹੀ ਤੇਲ ਲਾ ਲਾ ਕੇ ਮਸ਼ਰੂਮ ਹੈਗੀ ਆ।
ਮਸ਼ਰੂਮ, ਮਸ਼ਰੂਮ ਦਾ ਕਿੱਦਾਂ ਹਿਸਾਬ ਕਿਤਾਬ ਜਿਹਾ?
ਇਹ ਚਾਲੀ ਰੁਪਏ ਡੱਬੀ ਹੈ ਵੀਰ ਜੀ, ਦੋ ਸੱਤਰ ਦੀਆਂ ਜੀ। ਕਿੰਨੀਆਂ ਪਾਉਣੀਆਂ?
ਚਾਲੀ ਰੁਪਏ ਡੱਬੀ। ਆਪਾਂ ਨੂੰ ਚਾਹੀਦੀਆਂ ਇਹ।
ਸਾਡੇ ਪ੍ਰੋਗਰਾਮ ਆ ਭਾਜੀ, ਲੋਹੜੀ ਮਨਾਉਣੀ ਅਸੀਂ ਕੁੜੀਆਂ ਦੀ
ਅੱਛਾ ਅੱਛਾ,
ਹਾਂ,
ਤੇ ਨਾਲੇ ਮੁੰਡੇ ਦੀ ਆਪਣੇ ਦੀ।
ਕੋਈ ਗੱਲ ਨਹੀਂ।
ਹਾਂ
ਠੀਕ ਹੈ ਜੀ।
ਇੱਕ ਕਿਲੋ ਲਿਖੀਆਂ ਮੀਆਂ,
ਕੋਈ ਨਹੀਂ ਪਾਉਂਦੇ, ਪੰਜ ਡੱਬੀਆਂ ਪੈਣੀਆਂ, ਪੰਜ ਪੈਕਟ ਪਾ ਲਓ, ਦੋ ਸੌ
ਪੰਜ ਪੈਣੀਆਂ।
ਪਾਓ ਪਾਓ।
ਗ੍ਰਾਮ ਦਾ ਜੀ ਇਹ।
ਅੱਛਾ,
ਹਾਂਜੀ ਹਾਂਜੀ। ਪੰਜ ਕਿਲੋ ਮਸ਼ਰੂਮ ਆ ਪਾਵਾਂ, ਸ਼ਿਮਲਾ ਮਿਰਚੀ
ਬਸ ਪੰਜ ਫਿਰ ਤੋਲਣੇ ਕਿਆ।
ਪਹਿਲਾਂ ਪੰਜ ਕਿਲੋ ਭਾਜੀ ਸ਼ਿਮਲਾ ਮਿਰਚ ਪਾ ਲਓ ਤੁਸੀਂ।
ਹਾਂ, ਪੰਜ ਕਿਲੋ ਸ਼ਿਮਲਾ ਮਿਰਚ, ਮਸ਼ਰੂਮ ਹੋ ਗਏ, ਇੱਕ ਖੀਰੇ ਪਾਉਣੇ ਆ।
ਹਾਂ, ਖੀਰੇ ਵੀ ਪਾ ਲਓ। ਹਾਂ,
ਪੰਜ ਕਿਲੋ ਪਾਉਣੇ ਆ ਭਾਈ ਖੀਰੇ।
ਖੀਰੇ ਵੀ ਵਧੀਆ ਨਾ ਵੀਰ ਕੋਲ। ਇਹ ਘਰੇ ਘਰ ਕਰਦੇ ਆ ਵੀ ਜਿਹੜੇ ਨੇ ਤਾਂ ਰੇਟ ਜਾਇਜ਼ ਆ।
ਘਰ ਵੀ ਕੁਛ ਕੁ ਆਈਟਮਾਂ ਲਿਆਉਣੀਆਂ ਵੀ ਪੈਂਦੀਆਂ, ਸਾਰੀਆਂ ਆਈਟਮਾਂ ਘਰ ਦੀਆਂ ਵੀ ਨਹੀਂ ਹੁੰਦੀਆਂ ਹਨਾ।
ਓਕੇ, ਕੁਛ ਬੀਜ ਲੈਂਦੇ ਆ, ਕੁਛ ਲੈ ਆਉਨੇ ਆ।
ਹਾਂ, ਕੁਛ ਆਪਣੀਆਂ ਹੁੰਦੀਆਂ ਅਗਲੇ ਕੋਲ, ਕੁਛ ਅਗਲਾ ਲੈ ਵੀ ਆਉਂਦਾ, ਠੀਕ ਨੀ।
ਹੂੰ,
ਲੱਗਿਆ ਲੈਣ।
ਤੁਸੀਂ ਉਹ ਪਾ ਕੇ ਦੇਖ ਲਓ, ਪੰਜ ਕਿਲੋ ਹੋ ਗਿਆ ਇਹਦੇ ਵਿੱਚ।
ਉਹ ਲਿਫਾਫਾ ਚਾਹੀਦਾ,
ਤੇ ਦਵਾਂ ਬੜਾ ਵੀ ਤੇ ਖੀਰੇ ਹੋਣ
ਹੂੰ ਹੂੰ
ਫੜਾਇਓ ਫੜਾਇਓ ਇੱਕ ਲਿਫਾਫਾ,
ਇੱਕ ਲਿਫਾਫਾ ਦੇ ਦਿਓ, ਅਸੀਂ ਜੋਖ ਲਈਏ।
ਜਦ ਤੱਕ ਖੀਰੇ ਉਹ ਕਰ ਲਈਏ ਸੀ।
ਪਾ ਲਓ ਜੀ, ਪਾ ਲਓ
ਪਾ ਲਓ।
ਇਹ ਫਿਰ ਏਦਾਂ ਹੀ ਸੁੱਟਣ ਵਾਲੀ ਗੱਲ ਕਰਦੇ ਨੇ, ਚੱਲ ਵਧੀਆ ਲੱਗ।
ਉਹ ਸ਼ਿਮਲਾ ਮਿਰਚ ਕਿੰਨੀ ਵਧੀਆ ਰੰਗ ਬਰੰਗੀ। ਤੁਹਾਨੂੰ ਮੈਂ ਇਹਦਾ ਕੁੱਲੜ ਪੀਜ਼ਾ ਬਣਾ ਕੇ ਖਿਲਾਉਂਗੀ ਕਿਸੇ ਦਿਨ।
ਹਾਂ, ਠੀਕ ਆ।
ਹਾਂ, ਬਹੁਤ ਸਵਾਦ ਬਣਦੇ ਕੁੱਲੜ ਪੀਜ਼ਾ। ਦੇਖੋ ਤਾਂ ਜੋਕ ਕੇ।
ਉਹ ਦੇਖ ਪਾਈ
ਪਾ ਲਓ, ਪਾ ਲਓ, ਇਹਦੇ ਨਾਲ ਪਾ ਲਓ। ਚਲੋ
ਗਾਜਰਾਂ ਵੀ ਸੋਹਣੀਆਂ ਪਈਆਂ ਜੀ। ਧਨੀਏ, ਰਾਈ, ਪਾਲਕ, ਮੇਥੀ, ਉਹਨਾਂ ਦਾ ਅਲੱਗ ਪੋਰਸ਼ਨ ਬਣਿਆ ਵਾ।
ਮੈਂ ਦੋ ਘੰਟੇ ਤੱਕ।
ਇੱਧਰ ਮੂਲੀਆਂ, ਸ਼ਲਗਮਾਂ, ਸ਼ਕਰਕੰਦੀ।
ਠੀਕ ਹੈ ਵੀਰ ਜੀ।
ਇੱਧਰ ਬਣ ਗਏ ਸਾਢੇ ਪੰਜ ਕਿਲੋ।
ਖੀਰੇ ਤਾਂ ਹੋ ਗਏ।
ਭਾਜੀ, ਆਪਣੇ ਕੋਲ ਪੁਦੀਨਾ ਤਾਂ ਨਹੀਂ ਹੋਣਾ ਜੀ?
ਠੀਕ ਹੋ ਗਈ।
ਇੱਕ ਅੱਧੀ ਹੈਗੀ ਮੈਂ ਇੱਕ ਅੱਧੀ
ਦੇ ਦਿਓ ਬਸ ਇੱਕ ਅੱਧੀ ਸਰ ਜਾਣਾ।
ਇੱਕ ਅੱਧੀ ਲੈ ਕਰ ਦੇਣਾ।
ਇਹ ਤੇ ਨਿੰਬੂ ਹੈ
ਤੁਸੀਂ ਆਹ ਪਾ ਲਓ ਜਾਨੂ।
ਮੂਲੀਆਂ ਵੀ ਪਾਉਣੀਆਂ ਹਨਾ।
ਕਿਆ ਰੇਟ? ਹਾਂ, ਕਿੰਨੀਆਂ ਕਿਲੋ ਮੰਗੀਆਂ?
ਮੂਲੀ ਪੰਜ ਕਿੱਲੋ ਆ,
ਬਸ ਫਿਰ ਪਾ ਲਓ ਵੀ। ਤੇ ਭਾਜੀ ਕਚਾਲੂ ਵੀ ਚਾਹੀਦਾ ਸੀ ਜੀ।
ਚਟਨੀ ਵਾਸਤੇ ਜੀ,
ਹਾਂਜੀ, ਪਤਾ
ਪਤਾ ਨਹੀਂ ਚਟਣੀ ਵਾਸਤੇ ਚਾਹੀਦੀ।
ਚਟਨੀ ਵਾਸਤੇ ਹੁੰਦਾ ਵੀਰ ਉਹ ਉਹ ਆਇਆ ਜਿੰਨਾਂ ਨੇ ਐਵੇਂ ਬਣ ਜਾਣੀ ਚਟਨੀ।
ਅੱਛਾ,
ਕਿਹੋ ਜਿਹੇ ਹੁੰਦੇ ਆ ਕਚਾਲੂ ਭਾਜੀ?
ਲੰਬੇ ਲੰਬੇ ਹੁੰਦੇ ਆ ਜੀ ਉਹ। ਚੱਲ ਅਰਬੀ ਦੇ ਹੁੰਦੇ ਹੈ ਨਹੀਂ ਆਪਣੇ ਭਾਈ।
ਹੈਗੇ ਆਪਣੇ? ਓਕੇ।
ਕਿੰਨੇ ਪੈਸੇ? ਅੱਸੀ ਰੁਪਏ।
ਹਲੇ ਤਾਂ ਇੱਕ ਕਿਲੋ ਸੱਤ ਸੱਤ ਸੌ ਨੱਬੇ, ਸੱਤ ਸੌ ਬਾਨਵੇਂ, ਦੋ ਕਿਲੋ ਹੋ ਗਏ ਹੋ। ਪਾ ਲਓ ਪਾ ਲਓ ਹੋਰ। ਹਵਾ ਠੰਡੀ ਚੱਲਦੀ ਆ ਜੀ, ਠੰਡੀ। ਹੋ ਗਿਆ ਪੰਜ ਕਿਲੋ। ਭਾਜੀ ਆ ਤੋੜੇ ਦੋ ਜੀ ਉੱਪਰ ਤੇ।
ਥੋੜਾ ਤੋੜ ਦੋ ਨਾ, ਥੋੜੇ ਦੋ।
ਹਾਂਜੀ,
ਆਪਣੇ ਹੁਣ ਹਾਂ ਨਿੰਬੂ ਬਣੇ,
ਨਿੰਬੂ ਰਹਿੰਦੇ ਆ ਸਰ, ਆ ਪਿੱਛੇ ਪਏ ਆ। ਪਾਲਕ ਰਹਿੰਦੀ ਹੈ ਜੀ। ਨਾਲੇ ਮੈਂ ਇੱਕ ਵਾਰ ਸੁਣਿਆ, ਮੈਨੂੰ ਦੇਖ ਲਓ ਪਤਾ ਲੱਗ ਗਿਆ।
ਤੇਰਾ ਦਿਮਾਗ ਤੇਜ਼ ਆ।
Thank you. ਜੇ ਤੁਸੀਂ ਮੈਨੂੰ ਇੰਨੀ ਕੁ ਗੱਲਾਂ ਕਹਿ ਦਿਆ ਕਰੋ ਨਾ, ਚਾਹੇ ਝੂਠ ਚਾਹੇ ਸੱਚ, ਮੈਂ ਕਿੰਨੀ ਹੈਲਪ ਕਰਾ ਦੇਵਾਂ ਤੁਹਾਡੇ ਨਾਲ। ਮੈਂ ਦੇਖੋ ਨਾਲ ਬਲੌਗ ਸ਼ੂਟ ਕਰਦੀ, ਨਾਲੇ ਤੁਹਾਡੀ ਹੈਲਪ ਕਰਾ ਰਹੀ ਹਾਂ।
ਨਾ ਵਧੀਆ ਗੱਲ ਆ, ਮੈਂ ਤਾਂ ਝੂਠ ਵਧੀਆ ਮੈਨੂੰ ਪਤਾ।
ਪਾਲਕ ਵੀ ਚੱਕ ਲਓ। ਹੂੰ
ਪਾਣੀ ਦਾ ਹਾਰ ਪਾ ਦੂੰਗਾ। ਅੱਧਾ ਕਿਲੋ ਨਿੰਬੂ ਹੋ ਗਏ।
ਲਓ ਜੀ।
ਹੋਰ ਕਿਆ ਤਾਂ ਪਾਲਕ, ਪਾਲਕ ਆ ਪਈ ਆ।
ਪਾਲਕ
ਹੋਰ ਪਾ ਕੇ ਹੈਗੀ, ਹੋਰ ਹੈਗੀ।
ਪਾਲਕ ਤਾਂ ਇੱਕੇ ਗੁੱਟੀ ਆ ਹੈਗੀ ਆ, ਉਧਰ ਦੇ ਹੀ ਪਾ
ਲੈ ਲਓ, ਲੈ ਲਓ, ਲੈ ਲਓ।
ਮੈਨੂੰ ਲੱਗਦਾ ਚੁਕੰਦਰ ਵੀ ਹਨਾ, ਕਿਲੋ ਚੁਕੰਦਰ ਆ
ਚਕੰਦਰ ਕਿਲੋ। ਬਚਾ ਕੇ ਹੱਥ।
ਪਤਾ ਹੈ।
ਮਹਿੰਦੀ ਤਾਂ ਲਵਾਈ ਨਹੀਂ ਇਹਨੇ, ਖੂਨ ਰੰਗ ਦੇਣਾ।
ਅੱਛਾ ਲਾਲ ਰੰਗ ਦੇ ਹੋ ਜਾਂਦੇ ਆ
ਹਾਂ ਬਾਜੀ, ਚੁਕੰਦਰ ਕੀ ਰੇਟ ਹੈ?
ਚਾਲੀ ਰੁਪਏ
ਚਾਲੀ ਰੁਪਏ ਪਾਈਆ।
ਕਿਲੋ, ਕਿਲੋ ਜੀ।
ਕਿਲੋ।
ਅੱਛਾ, ਚਾਲੀ ਰੁਪਏ ਕਿਲੋ।
ਵਧੀਆ ਨਹੀਂ
ਆਹ ਕੰਮ ਵੀ ਵਧੀਆ ਕਰਿਆ ਵਾ, ਧਾਗੇ ਨਾਲੇ ਬੰਨਿਆ ਵਾ ਨੂਣ ਮਿਰਚ।
ਬੰਨ ਕੇ ਮਗਰੇ ਆਵੇ ਮੈਂ ਕਹਿੰਦਾ
ਅੱਛਾ, ਨੂਣ ਮਿਰਚ ਕਿਆ ਹੋ ਗਿਆ ਸੀ ਉਹ?
ਵੀਹ ਰੁਪਏ ਦੇ ਜਾਂਦੇ।
ਉਹ ਇਹ
ਨਿੰਬੂ ਨਜ਼ਰ ਨਾ ਲੱਗੇ।
ਹੋਰ ਨਾ ਇੱਕ ਇੱਕ ਬਾਈ ਨੇ ਬਿਜ਼ਨਸ ਕਰਿਆ ਬਾਈ ਦਾ।
ਅੱਛਾ,
ਹਾਂ ਹਾਂ, ਬਿਜ਼ਨਸ ਵਾਲਾ ਕੰਮ ਆ।
ਹਾਂ ਉਹ ਸਾਈਕਲ ਪਰ ਆਉਂਦਾ,
ਹਾਂ
ਉਹਨੇ ਆਵੇ ਬਣ ਜਾਣਾ,
ਸਾਰੇ ਦੁਕਾਨਦਾਰਾਂ ਨਾਲ ਉਹਨੇ ਕਰਿਆ ਵਾ।
ਹਾਂ,
ਆਵੇ ਬਣ ਜਾਂਦਾ ਜੀ।
ਹਾਂ ਉਹਨੇ ਦੂਆ ਖੋਲ ਕੇ ਆਪੇ ਸਿੱਟ ਦੇਣਾ, ਆ ਨਵਾਂ ਬੰਨ ਜਾਣਾ, ਵੀਹ ਰੁਪਏ ਲੈ ਜਾਣੇ।
ਅੱਛਾ,
ਬੜਾ ਦਾ ਲਾਭ ਉਹਦਾ।
ਚਲੋ ਠੀਕ ਆ ਫਿਰ।
ਉਹ ਫੇਰ ਗੱਲ ਏਦਾਂ ਨਾ, ਨਿੰਬੂ ਮਹਿੰਗਾ।
ਹਾਂ
ਹਾਂ ਨਾ, ਕਿਲੋ ਮਿਰਚ ਲੈ ਕੇ ਮੇਰੀ ਸੱਠ ਰੁਪਏ ਦੀ, ਕਹਿੰਦਾ ਮੈਂ ਮੰਨਣੇ ਹੋਆ। ਮੈਂ ਕਿਹਾ ਇਹਦੇ ਦੇ ਲੈ ਕਿੰਨੇ ਬਣਾਣੇ, ਚਾਰ ਸੱਤ ਮਿਰਚਾਂ ਪਾਣੀਆਂ ਦਾ।
ਹਾਂ ਸੱਤ ਵੀ ਕਾਹਨੂੰ, ਮੈਂ ਕਹਿੰਦਾ ਪੰਜੇ ਆ, ਪੰਜ ਮਿਰਚਾਂ
ਪੰਜ, ਹਾਂ, ਸੱਤ ਚੀਜ਼ਾਂ ਕਰਨੀਆਂ ਨਾ। ਹਾਂ ਬਸ ਇੱਕ ਨਹੀਂ।
ਸੱਠ ਸੱਠ ਰੁਪਏ ਚ ਕਿੰਨੀਆਂ ਮਿਰਚਾਂ ਆ ਜਾਣੀਆਂ ਕਿਲੋ?
ਹਾਂ,
ਉਹਨੇ ਪੰਜ ਪਾਉਣੀਆਂ ਇੱਕ ਚ, ਦੇਖ ਲਓ ਕਿੰਨੇ ਬਣਾ ਦੇਣੇ।
ਦੇਖ ਲਓ। ਚਲੋ ਠੀਕ ਆ, ਕਿਸੇ ਦਾ ਬਿਜ਼ਨਸ ਕਿਸੇ ਪਾਸੇ ਨੂੰ ਆ।
ਹੋਰ ਜੀ,
ਹਾਂ
ਤੇ ਹੋਰ ਪਾਲਕ ਪਾਤੀ ਭਾਜੀ?
ਹੋਰ ਵੀ ਜੀ ਕਿੰਨੀਆਂ ਜੀ?
ਪਾਲਕ ਪਾ ਦਿਓ। ਇੱਕ ਮਿੰਟ ਦੇਖ ਲਵਾਂ ਕਿੰਨੀ ਆ।
ਪੁਦੀਨਾ ਵੀ ਰੱਖ ਲਓ ਜੀ।
ਬਾਹਰ ਕਰ ਦੋ। ਹਾਂ ਜੀ
ਪੁਦੀਨਾ ਕਿੱਥੇ ਆ?
ਉਹ ਪਿਆ ਪੁਦੀਨਾ, ਇੱਕ ਗੁੱਛੀ ਮਿਲ ਗਈ ਆਪਣੀ ਕਿਸ
ਚਲੋ ਬਸ ਸਰ ਗਿਆ ਬਾਬਾ ਜੀ, thank you.
ਆਪਣੀ ਕਿਸਮਤ ਦੀ ਇੱਕ ਗੁੱਛੀ ਹੈਗੀ ਆ।
ਹੂੰ
ਤੇ ਪਾਲਕ ਹੋ ਗਈ, ਪੁਦੀਨਾ, ਇੱਕ ਹਰਾ ਧਨੀਆ, ਧਨੀਆ ਵੀ ਹੈ। ਪਈ ਦੀਦੀ ਰੌਣਕ।
ਹਾਂ,
ਹੋਰ ਕਿਆ ਦੀਦੀ,
ਹੋਰ ਤੂੰ ਦੱਸ, ਹੈਂ, ਆਪਣੇ ਅਹ, ਸਹੁਰੇ ਹੀ ਬੈਠੀ ਆ।
ਹੋਰ ਕਿਆ ਹੈ। ਹੋਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਕਿਆ ਕਰੇ ਦੀਦੀ ਵੀ ਮਜਬੂਰ ਆ
ਪੇਕੇ
ਹੋਰ ਕਿਆ ਕਰੇ ਫਿਰ,
ਹੁਣ, ਮਜਬੂਰੀ ਇਹਨੂੰ ਇਹ ਕਹਿੰਦੇ ਆ।
ਪੇਕੇ ਵਿੱਚ ਸਾਰੇ, ਪੇਕਿਆਂ 'ਚ ਸਾਰੇ ਡੀਕਦੇ ਆ ਤੁਹਾਨੂੰ ਭਾਈ।
ਪੂਰੀ ਹੋ ਜਾਂਦੀ ਹੋਰ ਕੀ।
ਨਾਲੇ ਦੀਦੀ ਹੈ ਬਹੁਤ ਦੂਰ ਹੈ,
ਗੱਲ ਪਤਾ
ਹਾਂ, ਹੋਰ ਕਿਆ, ਤਾਂ ਹੀ ਨਹੀਂ ਹੁੰਦਾ।
ਆਉਣਾ ਜਾਣਾ ਪਤਾ ਕਿੰਨਾ ਔਖਾ ਹੈ।
ਗੱਲ ਪਤਾ ਦੀਦੀ ਕਿਆ ਏ,
ਹਾਂ
ਇੱਧਰ ਨੂੰ ਦੀਦੀ ਮਾੜਾ।
ਰੌਣਕ ਭਾਵੇਂ ਪੂਰੀ ਲੱਗੀ ਹੋਈ ਆ,
ਹਾਂ
ਹੂੰ
ਪਰ ਭਾਈ ਸਾਡੀ ਬੜੀ ਭੈਣ ਬਗੈਰ ਸਾਡਾ ਸੁੰਨਾ ਹੀ ਆ ਕੰਮ।
ਸੁਣਨਾ ਹੀ ਆ।
ਹਾਂ
ਹਾਂ
ਆਏ ਕਹਿੰਦੇ ਆ ਚਾਹੇ ਦੀਦੀ ਅੱਧਾ ਘੰਟਾ ਹੀ ਲਾ ਕੇ ਚੱਲ ਜਵੇ, ਐ ਹੋਗਾ ਵੀ ਦੀਦੀ ਆ ਲਈ ਬਸ।
ਬਸ, ਹਾਂ
ਹਾਂ, ਵੀ ਆ ਗਈ ਗੱਲ।
ਹੂੰ
ਸਾਡੇ ਦਿਲ ਨੂੰ ਤਸੱਲੀ। ਪਤਾ ਗੱਲ ਕਿਆ, ਸਾਨੂੰ ਆਏ ਹੋ ਜਾਂਦਾ ਵੀ ਸਾਡੀ ਬੜੀ ਭੈਣ ਬਾਅਦ ਮੈਂ ਕਹੂੰਗੀ ਮੈਂ ਉਰੇ ਹੈ ਨਹੀਂ ਤੇ ਇੰਨੇ ਵਧੀਆ ਪ੍ਰੋਗਰਾਮ 'ਚ
ਹੂੰ।
ਵੀ ਆਪ ਖੁਸ਼ ਹੋਈਗੇ।
ਹਾਂ ਹਾਂ
ਹੈ। ਫਿਰ ਮੈਂ ਕਿਹਾ ਵੀ ਚੱਲ ਆਪਾਂ ਹੀ ਲੈ ਕੇ ਆਉਂਦੇ ਦੀਦੀ ਨੂੰ।
ਹਾਂ, ਚੱਲ
ਹਾਂ,
ਅਸੀਂ ਹੁਣ ਦੀਦੀ ਦੇ
ਵਧੀਆ ਕਰਿਆ, ਹੋਰ ਕਿਆ।
ਤਾਂ ਹੀ ਤਾਂ ਲੈ ਕੇ ਆਏ।
ਦੀਦੀ ਦੇ ਘਰੇ ਪਹੁੰਚ ਗਏ।
ਹਾਂ
ਹੋਰ ਕਿਆ।
ਜਦ ਸਾਰਾ ਪਰਿਵਾਰ ਇਕੱਠਾ ਹੋਇਆ ਬੰਦਾ ਨਾ ਕਿਸੇ ਪ੍ਰੋਗਰਾਮ 'ਚ,
ਹਾਂ
ਹਾਂ,
ਉਹ ਵਾਲਾ ਸੀਨ ਸਮਾਂ ਇੰਨਾ ਸੋਹਣਾ ਲੱਗਦਾ ਵੀ
ਹਾਂ
ਹੋਰ ਕੀ,
ਗੱਲੇ ਛੱਡ ਦੋ।
ਹਾਂ, ਹੋਰ ਕਿਆ, ਸਾਰੇ ਇਕੱਠੇ ਹੁੰਦੇ ਆ।
ਹੋਰ ਕਿਆ।
ਹਾਂ
ਇੱਕ ਬੰਦਾ ਵੀ ਥੋੜਾ ਜਿਹਾ ਇੱਧਰ ਉੱਧਰ ਹੋ ਜਾਵੇ ਤਾਂ ਹੁੰਦਾ ਹੀ ਆ।
ਹਾਂ
ਹਾਂ ਤੇ
ਇਸ ਕਰਕੇ ਕਰਮਾਂ ਵਾਲਾ ਘਰ ਆ ਦੀਦੀ ਦਾ, ਪੇਕੇ ਵੀ ਸਹੁਰੇ ਵੀ, ਜਿੱਥੇ ਰੌਣਕਾਂ ਲੱਗੀਆਂ
ਹਾਂ, ਹੋਰ ਕਿਆ। ਹਾਂ, ਪੇਕੇ ਸਾਰੇ, ਹੋਰ
ਹਾਂ
ਰਹਿੰਦੀਆਂ।
ਕਿਆ। ਹਾਂ
ਸ਼ਾਮ ਨੂੰ ਜਦ ਹੁਣ ਬਿਸਤਰੇ ਰਹਿ ਗਏ ਸਾਡੇ, ਝੱਲੀਆਂ ਤੋਂ ਹੀ ਲੈ ਕੇ ਜਾਣੇ ਤੇ ਚੱਲ ਸ਼ਾਮ ਨੂੰ ਜਾਂ ਦੀਦੀ ਨੂੰ ਛੱਡਣ ਆਉਂਗਾ ਜਦੇ
ਹਾਂ ਹਾਂ
ਹਾਂ, ਫੇਰ ਲੈ ਜੂਗੇ,
ਬਿਸਤਰੇ ਜਦੇ,
ਹਾਂ,
ਫੇਰ ਚੱਲ
ਕਿਉਂਕਿ ਹੁਣ ਮੈਨੂੰ ਦੀਦੀ ਜਾਣਾ ਪੈਣਾ ਪਨਿਆਲੀ ਨੂੰ।
ਆਪਾਂ ਹੁਣੇ ਲੈ ਚੱਲੋ ਬਸ, ਤੁਸੀਂ ਨਾਲੇ ਚੱਲਦੇ ਆ।
ਨਹੀਂ ਨਾਲ ਤਾਂ ਗਾਹਾਂ ਵਾਲੇ ਪਿੰਡ ਤੇ ਲਿਆ ਹੋਣਾ, ਮੈਂ ਤੁਹਾਨੂੰ ਘਰਾਂ ਤਾਰ ਜਾਣਾ।
ਚਲੋ ਇਦਾਂ ਕਰ ਲਓ। ਹਾਂ,
ਪਤਾ ਗੱਲ ਕਿਆ ਏ, ਸਿਲੰਡਰਾਂ ਦੀ ਆਈ ਹੋਈ ਆ ਸ਼ਾਰਟ ਬਹੁਤ, ਸਿਲੰਡਰ ਨਹੀਂ ਮਿਲਦੇ,
ਹਾਂ। ਕਿਉਂ?
ਪਤਾ ਹੀ ਨਹੀਂ ਦੀਦੀ, ਰੋਪੜ ਸਾਰੇ ਗਏ ਆਏ ਸੀ।
ਪਤਾ ਨਹੀਂ ਕਿਆ ਹੋ ਗਿਆ। ਸਿਲੰਡਰ ਇੱਕੇ ਮਿਲਦਾ ਕਾਪੀ ਪਰ, ਉਹ ਵੀ ਬਹੁਤ ਔਖਾ।
ਲੈ, ਅੱਛਾ,
ਤੇ ਸਿਲੰਡਰਾਂ ਦੀ ਹੁਣ ਵਿਆਹਾਂ ਕਰਕੇ ਪਤਾ ਨਹੀਂ ਸ਼ਾਰਟ ਆ ਗਈ।
ਹੁਣ ਵਿਆਹ ਕਰਕੇ, ਹੁਣ ਵਿਆਹ ਸ਼ੁਰੂ ਹੋ ਗਏ ਨਾ।
ਉਹ ਮੈਨੂੰ ਤਾਂ ਐਂ ਦਾ, ਮੈਂ ਕਿਹਾ ਚੱਲ ਜਿੱਦਾਂ ਆਪਾਂ ਅੱਗੇ ਭਰਾ ਲੈਂਦੇ ਆ ਵੀ ਉਦਾਂ ਹੀ ਭਰਾ ਲੈਣੇ ਵੀ।
ਹੂੰ। ਵੀ ਚੱਲ ਆਪ ਲੈ ਕੇ ਭੱਜ ਜਾਂਦਾ ਜਿੱਕਾ ਕਿਤੇ ਨਾ।
ਹਾਂ ਜਿੱਦਾਂ ਮੈਂ ਅੱਗੇ ਜਾ ਕੇ ਉੱਥੇ ਜਿਹੜਾ ਆਹ ਇੱਥੇ ਗੋਦਾਮ ਆ, ਉੱਥੇ ਮੁੰਡਾ ਹੈਗਾ ਮੇਰੇ ਨਾਲ ਪੜਦਾ ਦਾ, ਉਹ ਉਹਨੂੰ ਜਾ ਕੇ ਕਹੀਦਾ ਚਾਹੇ ਚਾਰ ਲਿਆ ਦਸ ਲਿਆ ਚਾਹੇ, ਪਰ ਉਹ ਕਹਿੰਦਾ ਬਾਈ ਹੁਣ ਹੱਥ ਖੜੇ ਆ।
ਹਾਂ ਹਾਂ। ਅੱਛਾ। ਹਾਂ, ਫੇਰ ਲਾ ਇੰਨਾ ਸ਼ੌਕ ਆ ਗਈ।
ਹੋਰ ਫੇਰ ਹੁਣ ਜੀਜੇ ਨੂੰ ਫੋਨ ਕਰਿਆ ਪਨਿਆਲੀ ਵਾਲੇ ਨੂੰ, ਉਹ ਕਹਿੰਦਾ ਕਹਿੰਦਾ ਆ ਜਾ, ਕਹਿੰਦਾ ਨਾਲ ਦੇ ਪਿੰਡ ਗੱਡੀ ਆਈ ਹੋਈ ਆ।
ਅੱਛਾ।
ਫੇਰ ਹੋਣਾ ਚਲੋ ਕੋਈ ਜਾਣ ਪਛਾਣ, ਪਰ ਮੈਨੂੰ ਲੱਗਦਾ ਵੀ ਫਿਰ ਵੀ ਚਾਰਜਸ ਵੱਧ ਲੱਗਣੇ ਹੀ ਆ, ਪੈਸੇ ਅਗਲਾ ਵੱਧ ਲੈ ਕੇ ਫੇਰ ਦਊਗਾ।
ਹਾਂ, ਵੀ ਚਲੋ ਉੱਥੇ ਤੋਂ ਆ। ਹਾਂ, ਚੱਲ ਕੰਮ ਦਾ ਤਾਂ ਰੋਕਣਾ ਹੁਣ ਤਾਂ ਹੋਣਾ।
ਚੱਲ ਕੰਮ ਸਰ ਜੂਗਾ। ਹਾਂ ਹੁਣ ਤਾਂ ਕਰਕੇ ਇੱਥੇ ਨੂੰ ਜਾਣਾ।
ਹਾਂ, ਹੋਰ ਕਿਆ।
ਹੁਣ ਉਹ ਕਹਿੰਦਾ ਜਲਦੀ ਆ ਜਾ, ਟਾਈਮ ਨਾਲ ਆਈ।
ਹੂੰ
ਹਾਂ
ਮੇਰਾ ਫੋਨ ਤੁਹਾਡੇ ਕੋਲ ਆ?
ਫੋਨ ਮੇਰੇ ਕੋਲ ਕਿੱਥੇ ਤੇਰਾ ਯਾਰ
ਮੇਰਾ ਫੋਨ ਕਿੱਥੇ ਗਿਆ ਹੈਗਾ ਮੇਰੇ ਕੋਲ?
ਹੈਗਾ? ਆਹ ਜਿਹਾ ਸ਼ੌਕ ਇਹ ਬਹੁਤ ਵਾਰ ਦਿੰਦੀ ਮੈਨੂੰ, ਦਿਹਾੜੀ ਮੈਂ ਉਹਨੂੰ ਇੱਕ ਦੋ ਵਾਰ ਤਾਂ ਡਰਾ ਹੀ ਦਿੰਦੀ। ਮੈਨੂੰ ਮੇਰੇ ਵਾਲੇ ਫੋਨ ਦੀ ਟੈਨਸ਼ਨ ਨਹੀਂ ਆਈ, ਇਹਦੇ ਵਾਲੇ ਫੋਨ ਦੀ ਜ਼ਿਆਦਾ ਰਹਿੰਦੀ।
ਹਾਂ, ਹੋਰ ਕਿਆ, ਵੀ ਕਿੱਥੇ ਹੋਰ ਰਹਿ ਗਿਆ।
ਹੋਰ
ਆਂਦਾ ਕਿਤੇ ਦੁਕਾਨ ਵਿੱਚ ਰਹਿ ਗਿਆ ਹੋਵੇ ਕਿਤੇ
ਆ ਗਿਆ।
ਹਾਂ ਆ ਗਿਆ ਹੋ ਗਿਆ,
ਦੇਖੀ।
ਹੂੰ ਗੱਡੀ ਉਹ ਰੁਕੀ ਆ, ਬੱਸ ਰੁਕੀ ਆ, ਉਤਰਨਾ ਹੋਣਾ ਹੈ, ਪਰ ਖਰਾਬ ਹੋ ਗਈ ਮੈਨੂੰ ਲੱਗਦਾ ਬੱਸ।
ਬਸ ਖਰਾਬ ਹੋ ਗਈ ਲੱਗਦੀ ਹੈ ਨਾ।
ਹਾਂ,
ਆਹੋ ਨਹੀਂ ਤਾਂ ਇਹਨੇ ਇੱਥੇ ਰੁਕਣਾ ਤਾਂ ਅੱਡੇ ਪਰ ਪਿੱਛੇ।
ਹਾਂ, ਚਲੋ।
ਸਾਡੇ
ਸਿਲੰਡਰ ਵੀ ਖੜਕਦਾ ਤੈਨੂੰ।
ਐ ਦੀਦੀ ਸਲਾਮ, ਦੀਦੀਆਂ ਨੂੰ ਸਲਾਮੀ ਮਾਰਦੇ ਆ ਸਿਲੰਡਰ।
ਸਿਲੰਡਰ ਚਾਰ ਪਏ ਆ ਗੱਡੀ ਦੇ। ਉਹ ਸਿਲੰਡਰਾਂ ਕਰਕੇ ਤਾਂ ਆਹ ਗੱਡੀ ਅੱਜ ਰੱਖੀ ਆ ਬੜੀ ਵੀ ਚੱਲ ਸਿਲੰਡਰ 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 ਤਾਂ ਚਲੋ ਆ ਜਣੇ ਤੇ ਦੂਈ ਚ ਵੀ, ਪਰ ਇਹਦੇ ਚ ਮੈਂ ਸੋਚਦਾ ਤਾਂ ਵੀ ਗੱਦੇ ਗੁੱਦੇ ਜਿਹੜੇ ਬਿਸਤਰੇ ਲਿਆਣੇ ਵੀ ਇੱਕ ਵਾਰ ਚ ਕੰਮ ਨਿਬੜ ਜੂਗਾ,
ਹਾਂ ਹਾਂ, ਆਓ ਜਾ ਸਿਲੰਡਰ ਭਰਾਓ। ਹਾਂ
ਹਾਂ।
ਹਾਂ, ਉਹ ਵੀ ਆ।
ਪਰ ਹੁਣ ਉੱਧਰ ਕਾਹਲੀ ਆ ਜਾਣ ਦੀ,
ਹਾਂ, ਚੱਲ ਪਹਿਲਾਂ
ਹੂੰ
ਤਾਂ ਕਰਕੇ।
ਤੂੰ ਉਹ ਲਿਆ, ਉਹ ਕੰਮ ਜ਼ਰੂਰੀ ਆ।
ਹੋਰ ਪਹਿਲਾਂ ਸਿਲੰਡਰ ਆ ਜਾਵੇ ਬਾਈ, ਬਾਕੀ ਦਾ ਕੰਮ ਹੁੰਦੇ ਹੀ ਰਹਿਣੇ ਆ, ਕਿਉਂਕਿ ਸਿਲੰਡਰਾਂ ਬਗੈਰ ਤਾਂ ਹਲਵਾਈ ਨੇ ਸਾਡੀ ਜਾਨ ਖਾ ਲੈਣੀ, ਠੀਕ ਨੀ?
ਹਾਂ, ਪਹਿਲਾਂ ਸਿਲੰਡਰ ਹੀ ਜ਼ਰੂਰੀ ਆ। ਹਾਂ।
ਹੂੰ, ਚਲੋ।
ਬਾਕੀ ਕੰਮ ਤਾਂ ਲੇਟ ਫੇਟ ਹੋ ਜੂਗੇ, ਕੋਈ ਗੱਲ ਨਹੀਂ।
ਹਾਂ,
ਹੂੰ ਸਿਲੰਡਰਾਂ ਦਾ ਮੇਨ ਆ ਕੰਮ।
ਚਲੋ ਠੀਕ ਹੈ ਜੀ, ਮਿਲਦੇ ਥੋੜੇ ਟਾਈਮ ਤੱਕ ਫਿਰ।
ਪਾਪਾ ਜੀ ਸਿਲੰਡਰ ਬਹੁਤ ਦੂਰ ਤੇ ਲਿਆਂਦਾ ਜਾ ਕੇ, ਰੋਪ ਰੋਪੜ ਤੋਂ, ਚੰਡੀਗੜ੍ਹ ਤੋਂ ਨਹੀਂ, ਰੋਪੜ ਨਹੀਂ ਮਿਲੇ।
ਕਿੱਥੇ ਜਾਂਦੇ? ਚੰਡੀਗੜ੍ਹ ਤੋਂ? ਹਾਂ।
ਰੋਪੜ ਦਾ ਅੱਜ ਕਹਿੰਦੇ ਬਾਈ ਜਿਹੜੀ ਮਰਜ਼ੀ ਏਜੰਸੀ ਪਰ ਜਾਓ, ਕਹਿੰਦੇ ਬਾਈ ਹੈ ਹੀ ਨਹੀਂ।
ਅੱਛਾ।
ਇੱਕ ਕੱਪ ਹਾਂ ਕਾਪੀ ਦਿਓ ਨਾਲ ਇੱਕ ਸਿਲੰਡਰ ਮਿਲੂ।
ਹਾਂ।
ਕਾਪੀ ਚਾਹੀਦੀ ਉਹ ਵੀ ਨਾਲ, ਉਹ ਵੀ ਟਾਈਮ ਦੇਖਣਾ ਵੀ ਮਹੀਨਾ ਹੋ ਗਿਆ ਤੁਸੀਂ ਲਏ ਨੂੰ, ਫੇਰ ਇੰਨੀ ਸ਼ਾਰਟੇਜ ਆ ਗਈ।
ਹੂੰ। ਪੈ ਜਾਂਦੀ ਆ, ਅੱਗਾ ਵੀ ਪੈਂਦੀ।
ਹੋਰ ਹੁਣ ਫੇਰ ਫੋਨ ਮਾਰਿਆ ਫਿਰ ਪ੍ਰਾਹੁਣਾ ਸਾਹਿਬ ਨੂੰ ਭਾਈ ਪਨਿਆਲੀ ਵਾਲਿਆਂ ਨੂੰ, ਹੋਰ ਜੀਜੇ ਨੇ ਕਰਾਇਆ ਹੀਲਾ ਫਿਰ।
ਅੱਛਾ। ਪਾਤੀ ਫਿਰ ਪਾਤੀ ਬੁਰੀ ਫਿਰ ਹੈ ਪ੍ਰਾਹੁਣਾ ਸਾਹਿਬ ਨੇ, ਵਾਹ ਬਈ।
ਹਾਂ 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 ਹੋਰ ਉੱਥੇ ਵੀ ਲਿਆਇਆ ਜਾ ਕੇ ਹੁਣ ਪਨਿਆਲੀ ਤੇ ਵੀ ਗਾਹਾਂ ਭੱਲਿਆ ਪਿੰਡਾਂ ਭੱਲਿਆਂ ਤੇ ਲਿਆਂਦੇ।
ਪਨਿਆਲੀ ਤੇ। ਅੱਛਾ।
ਚਲੋ ਸਰਤਾ ਗਿਆ, ਹੋਰ ਕਿਆ ਚਾਹੀਦਾ।
ਹਾਂ ਇੰਨਾ ਸ਼ੁਕਰ ਮਿਲ ਗਏ, ਨਹੀਂ ਤਾਂ ਹਲਵਾਈ ਸਾਹਿਬ ਨੇ ਸਾਡੀ ਜਾਨ ਖਾ ਲੈਣੀ ਸੀ।
ਠੀਕ।
ਹੁਣ ਵੀ
ਨਹੀਂ, ਮੇਰੇ ਕੋਲ ਦੋ ਢੋਲਕੀਆਂ ਪਈਆਂ, ਤੁਸੀਂ ਮੈਨੂੰ ਕਹਿੰਦੇ ਮੈਂ ਭਰਾ ਕੇ ਰੱਖ ਲੈਂਦਾ।
ਲੈ
ਫਿਰ ਤੁਸੀਂ ਕਹਿਣਾ ਬਲੈਕ ਮੰਗਦਾ ਫਿਰ ਇਹ।
ਹਾਂ।
ਮੈਂ ਕਿਹੜਾ ਇੱਕ ਮੰਗਦੇ ਆ, ਮੈਂ
ਹਲਵਾਈ
ਇਹ ਹਲਵਾਈ ਨੇ,
ਬਲੈਕ ਮਿਲੂਗਾ।
ਫੇਰ ਹਲਵਾਈ ਸਾਹਿਬ ਨੇ ਮਹਿੰਗੇ ਦੇ,
ਇਹ ਹਲਵਾਈ ਨੂੰ ਬੋਲਿਆ ਗੱਲ ਤਾਂ ਠੀਕ ਆ ਉਹਦੀ, ਫਿਰ ਤੁਸੀਂ ਕਿਹੜਾ ਬਲੈਕ ਮੰਗਦਾ।
ਹਾਂ, ਫਿਰ ਤੁਸੀਂ ਬਲੈਕ ਮੈਨੂੰ ਮੈਨੂੰ ਤੁਸੀਂ ਬਲੈਕ, ਫਿਰ ਤੁਸੀਂ ਮੈਨੂੰ ਬਲੈਕ ਸਮਝ ਲੈਣਾ।
ਹਾਂ
ਕੋਈ ਨਾ ਕੋਈ ਨਾ ਅੰਕਲ ਜੀ,
ਹਾਂ ਫੇਰ ਤੁਸੀਂ ਕਹਿਣਾ ਭਾਈ ਅੰਕਲ ਮਹਿੰਗਾ ਲਾਉਂਦਾ ਸਿਲੰਡਰ, ਠੀਕ
ਹਾਂ।
ਹਾਂ, ਫਿਰ ਤੁਸੀਂ ਮੈਨੂੰ ਕਹਿਣਾ ਸਿਲੰਡਰ ਦੇ
ਨੀ?
ਹਾਂ।
ਹਾਂ
ਉਹ ਮੈਂ ਮੈਂ ਉੱਥੇ ਏਜੰਸੀ ਵੀ ਲੈ ਕੇ ਦੇ ਦੇ ਦਿਓ।
ਇਹ
ਹਾਂ
ਸਾਢੇ ਨੌ ਨੌ ਸੌ ਨੂੰ ਚੁਕਾਉਂਦਾ ਉਹ।
ਕਿੱਥੇ ਦੇ?
ਉੱਥੇ ਗਏ ਚਮਕੌਰੇ। ਮੈਂ ਇੱਕ ਮਿੰਟ ਮੈਂ ਲਾਉਣਾ, ਤੁਸੀਂ ਚੱਕ ਲੈਣਾ ਥੋੜੇ ਦੇ।
ਅੱਛਾ।
ਤੇ ਮੈਂ ਰੇਹੜੀ 'ਤੇ ਕੰਮ ਕਰਦਾ ਨਾ, ਮੈਨੂੰ ਪਤਾ ਉਹਨੂੰ ਵੀ ਇਹ ਸਿਲੰਡਰ ਲੈ ਕੇ ਜਾਂਦਾ ਅੱਗੇ।
ਹਾਂ। ਅੱਛਾ।
ਹਾਂ।
ਮੇਰਾ ਪੱਕਾ ਕੰਮ ਹੈ ਮੇਰਾ ਉੱਥੇ।
ਹਾਂ ਲੈ
ਸਿਲੰਡਰ ਹੀ
ਜਲੇਬੀਆਂ ਲਾਉਣੇ ਆ ਅੰਕਲ।
ਫੇਰ ਤਾਂ ਯਾਰ ਅੰਕਲ ਅਸੀਂ ਉਈਓ ਆਲੇ ਦੁਆਲੇ ਭੱਜੀ ਗਏ, ਦੱਸ ਕਮਾਲ ਆ।
ਢੋਂਦਾ ਜਿਹੜਾ। ਹੋਰ।
ਚਲ ਕੋਈ ਨਾ ਹੁਣ
ਮੇਰੇ ਕੋਲ ਦੋ ਦੋ ਸਿਲੰਡਰ ਫਾਲਤੂ ਪਏ ਘਰ ਰੱਖੇ ਪਏ ਜੇ।
ਲੈ, ਹੋਰ ਦੱਸੋ।
ਲੈ ਫੇਰ ਤਾਂ
ਨਹੀਂ, ਇਹ ਚੀਜ਼ ਦੇਣੀ ਚਾਹੀਦੀ ਫਾਲਤੂ ਇਹ ਘਰਾਂ। ਸਿਲੰਡਰ ਚਾਰ ਚਾਹੀਦੇ ਘਰ ਦੇ, ਜਦ ਮਰਜ਼ੀ ਆਪਣਾ ਭਰਾ ਲਾ।
ਹਾਂ
ਚਲੋ ਕੋਈ ਨਾ, ਹੁਣ ਸਰ ਗਿਆ।
ਚਲੋ ਕੰਮ ਕੰਮ ਸਰ ਗਿਆ।
ਨਾ, ਤਿੰਨ ਸਿਲੰਡਰ ਹੈ, ਤਿੰਨ ਮੇਰੇ ਕੋਲ
ਹਾਂ ਜੀ।
ਅੱਛਾ।
ਤਿੰਨ ਰੱਖੇ ਵੇ ਮੈਂ, ਦੋ ਰੇਹੜੀ ਵੀ, ਇੱਕ ਰੇਹੜੀ ਵਾਸਤੇ, ਇੱਕ ਘਰ ਵਾਸਤੇ, ਇੱਕ ਸਿਲੰਡਰ ਲੱਗਿਆ ਵਾ।
ਤਿੰਨ ਤਾਂ ਸਾਡੇ ਕੋਲ ਵੀ ਹੈਗੇ ਆ।
ਹਾਂ
ਤਿੰਨ ਭਾਈ ਅਸੀਂ ਵੀ ਬਣਾਏ ਵੇ ਆ।
ਤੇ ਤੁਸੀਂ ਐਡੇ ਬੜੇ ਪਰਿਵਾਰ
ਹਾਂ।
ਨਹੀਂ ਸ਼ਾਰਟ ਸ਼ਾਰਟ ਹੋ ਗਈ ਨਾ ਹੁਣ ਤਾਂ, ਹੁਣ ਤਾਂ ਮਿਲਦੇ ਹੀ ਨਹੀਂ।
ਪਹਿਲਾਂ ਪਹਿਲਾਂ ਪਰਿਵਾਰ ਛੋਟਾ ਦਾ, ਹੁਣ ਪਰਿਵਾਰ ਮਹਾਰਾਜ ਸੁੱਖ ਕਰ ਵੱਧ ਗਿਆ।
ਦੋ ਜੀ ਨਵੇਂ ਆ ਗਏ।
ਹਾਂ ਜੀ। ਹੁਣ ਹੁਣ ਭਾਈ ਦੋ ਸਿਲੰਡਰ ਹੋਰ ਖਰੀਦ ਲੂੰਗੇ।
ਹਾਏ ਹਾਏ ਬਾਬਾ ਜੀ, ਦੋ ਜੀ ਨਵੇਂ ਆ ਗਏ, ਦੋ ਸਿਲੰਡਰ ਨਵੇਂ। ਚਲੋ ਕੋਈ ਗੱਲ ਨਹੀਂ।
ਮੈਂ ਰੋਟੀ ਵਾਲੀ ਭੱਠੀ ਚੱਕ ਕੇ ਲਿਆਉਣੀ ਆ ਯਾਦ ਨਾਲ, ਰੋਟੀ ਵਾਲੀ ਭੱਠੀ
ਹੈਂ?
ਤਵੀ।
ਕਿੱਥੇ ਤੇ ਕਿੱਥੇ ਤੇ?
ਹੈ ਗੁਰਦੁਆਰੇ ਤੋਂ ਆਊਗੀ ਉਹ, ਕਿੱਥੇ ਆਊਗੀ?
ਅੱਛਾ ਅੱਛਾ, ਕੋਈ
ਜਾਂ ਕਿਰਾਏ ਕਿਰਾਏ ਦੀ ਮਿਲਦੀ ਹੈ ਸਪੈਸ਼ਲ, ਕਿਰਾਏ ਵਾਲੀ ਆਓ
ਲੈ ਆਉਂਦੇ ਲੈ।
ਇੱਕ ਤਵੀ ਕਹਿੰਦੇ ਬਈ ਤਵੀ ਲਿਆਓ ਰੋਟੀਆਂ ਵਾਲੀ।
ਉਹੀ ਭੱਠੀ ਉਹ
ਤਵੀ ਤਵੀ ਰੋਟੀ ਬਣਾਉਣ ਨੂੰ।
ਐਂ ਕਰੋ ਤੁਸੀਂ, ਮੈਂ ਇੱਕ ਸਲਾਹ ਦਵਾਂ ਤੁਹਾਨੂੰ,
ਨਹੀਂ, ਤਵੀ ਭੱਠੀ ਉਹ ਲਿਆਣੀ ਕੱਲੀ।
ਨਾ, ਇਹ ਤਵੀ ਨਾਲ ਹੁੰਦੀ ਹੈ ਫਿੱਟ।
ਹਾਂ,
ਆਹੋ, ਉਹਦੇ ਉੱਪਰ ਹੁੰਦੀ।
ਮੈਂ ਇੱਕ ਸਲਾਹ ਦਵਾਂ ਤੁਹਾਨੂੰ, ਅੰਕਲ ਨੂੰ ਮੈਂ ਪੁੱਛਦੀ ਆ, ਤੁਹਾਨੂੰ ਮੈਸੇਜ ਕਰਦੀ ਆ, ਇਕੱਠਾ ਹੀ ਸਮਾਨ ਚੱਕ ਲਿਓ। ਕਾਹਨੂੰ ਤੁਸੀਂ ਕੋਈ ਟੋਕਰੇ ਲੈਣ ਜਾਂਦਾ, ਕੋਈ ਕੁਛ ਲੈਣ ਜਾਂਦਾ।
ਕਿਹੜੇ ਅੰਕਲ ਨੂੰ ਪੁੱਛਣਾ?
ਆਹ ਅੰਕਲ ਨੂੰ
ਉਹ ਆਹੋ,
ਟੋਕਰੇ ਤਾਂ ਚਾਹੀਦੇ ਭਾਈ, ਪਕੌੜੇ ਪਾਉਣੇ ਪਾਉਣੇ ਤਾਂ
ਉਹੀ ਤਾਂ ਹੀ ਮੈਂ
ਆ ਟੋਕਰੇ
ਜਦੇ ਵਿੱਚ।
ਕਹਿਣੀ ਆ।
ਰਹਿਣ ਦੇ, ਉਹ ਟੋਕਰੇ ਰਹਿਣ ਦੇ, ਕੋਈ ਕੋਈ ਜ਼ਰੂਰੀ ਨਹੀਂ ਹੈਗੀ।
ਅੱਛਾ ਜੀ।
ਤੂੰ ਮੈਨੂੰ ਬਸ ਮੈਨੂੰ ਤੂੰ ਬਸ ਇਹ ਰੋਟੀ ਭੱਠੀ ਦਾ ਪ੍ਰਬੰਧ ਕਰ ਦਿਓ ਬਸ।
ਉਹ ਹੋ ਜਾਊਗਾ ਕੋਈ ਨਹੀਂ।
ਬਸ
ਟੋਕਰਿਆਂ ਦੀ ਤਾਂ ਲੋੜ ਹੀ ਨਹੀਂ ਆ ਹੁਣ, ਐਡੇ ਐਡੇ ਤਾਂ ਟੱਪ ਦੇ ਤੇ ਅੰਕਲ ਨੂੰ ਟੋਕਰਿਆਂ ਦੀ ਕੀ ਲੋੜ ਆ?
ਪਕੌੜੇ ਪਕੌੜਿਆਂ ਦਾ ਤਾਂ ਨਾਲ ਦੀ ਨਾਲ ਉਹ ਪਲੇਟਾਂ ਉਹਨਾਂ 'ਚ ਪਾਈ ਜਾਣੇ ਅਸੀਂ।
ਨਾ ਤਾਂ ਮੰਜੇ ਪਾਣੇ, ਮੈਂ ਮੰਜੇ ਪਾ ਦੇਣਾ ਮੈਂ
ਬਾ ਠੀਕ ਆ,
ਹਾਂ, ਡੂਨਿਆਂ 'ਚ।
ਉਹ ਤਾਂ ਮੈਂ ਮੰਜੇ ਤੇ ਪਾ ਦੇਣੇ ਜੀ।
ਠੀਕ ਆ, ਪਕੌੜੇ।
ਹਾਂ ਜੀ, ਹਾਂ ਜੀ, ਜਾਂ ਟੇਬਲ ਜੋੜ ਦੂੰਗਾ ਮੈਂ।
ਠੀਕ ਆ, ਠੀਕ। ਹਾਂ,
ਤੇ ਲੈ ਇੱਧਰ ਤਾਂ ਗਜਰੇਲਾ ਬਣਾਤਾ।
ਹਾਂ,
ਬਣਾਤਾ, ਉਹੀ ਗਾਲਾਂ ਕੱਢਦੇ ਆ ਵੀ ਤੁਹਾਡਾ ਜਿਹੜਾ
ਤਾਂ ਹੀ ਤਾਂ ਕਹਿਣਾ ਉਹ ਵਿਚਾਰਾ ਕਹਿੰਦਾ।
ਮੇਰਾ ਸਮਾਨ ਤੇ ਮੈਂ ਥੱਪਣ ਤੇ ਬੈਠਾ ਇਹ ਤੇ ਥੱਪਣਾ ਮੈਂ ਥਾਲਾਂ 'ਚ।
ਹਾਂ
ਅੱਛਾ, ਢੱਕਣ ਚਾਹੀਦੇ।
ਹਾਂ, ਢੱਕਣ ਉਸ ਬਾਅਦ ਮੈਂ ਕਹਿ ਰਿਹਾ ਮੇਰਾ ਟਾਈਮ ਵੇਸਟ ਹੋ ਜਾਣਾ ਫਿਰ
ਹਾਂ, ਇਹ ਤਾਂ ਹੀ ਬਰਫੀ ਜੰਮੂਗੀ।
ਉਹ ਮੈਂ ਉਹਨੂੰ ਕਰਿਆ ਫੋਨ, ਉਹ ਕਹਿੰਦਾ ਵੀ ਮੈਂ ਚੱਲ ਫਿਰ ਨਹੀਂ, ਮੈਂ ਹੀ ਢੱਕਣ ਫੜ ਲਿਆਂਦਾ ਜਾ ਕੇ।
ਢੱਕਣ ਫੜ ਲਿਆ। ਹਾਂ, ਉਹਨੂੰ ਫੋਨ ਕਰ ਬਈ ਕਿ ਕਿਆ ਕਿਆ ਕਹਿੰਦਾ ਉਹ।
ਵੀਰ ਗਿਆ ਵਾ, ਪਹਿਲਾਂ ਵੀਰ ਨੂੰ ਫੋਨ ਕਰੋ। ਚਲੋ ਠੀਕ ਆ ਜੀ।